ਕਿ ਇਹੋ ਜਿਹੀ ਹਲਕੀ ਗੱਲ ਕਰਨੀ, ਜਦ ਸਾਰਾ ਪੰਜਾਬ ਮਰ ਰਿਹਾ ਫਲੱਡਾਂ ਦੇ ਵਿੱਚ, ਤਾਂ ਇਹਨਾਂ ਨੂੰ ਹੋਰ ਕੁਝ ਸੁੱਝਿਆ ਨਹੀਂ। ਔਰ ਇਸ ਦਾ ਜਵਾਬ ਮੈਂ ਇਹ ਦੇਣਾ ਚਾਹੁੰਦੀ ਹਾਂ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਨਾ ਸਾਡੇ ਪਰਿਵਾਰ ਨੂੰ ਪੈਂਦਾ ਹੈ, ਕਿਉਂਕਿ ਜਿਸ ਪਰਿਵਾਰ ਨੂੰ ਗੁਰੂ ਦਸਵੇਂ ਪਾਤਸ਼ਾਹ ਦੀ ਔਰ ਛੇਵੇਂ ਪਾਤਸ਼ਾਹ ਦੀ ਮਿਹਰ ਹੋਈ ਹੋਏ, ਉਹਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ, ਨਾ ਸਾਨੂੰ ਕਿਸੇ ਦੀ ਕੋਈ ਟਿੱਪਣੀ ਦੀ ਕੋਈ ਫਰਕ ਪੈਂਦਾ ਹੈ। ਕਹਿੰਦੇ ਸੀ ਕਿ ਝੰਡਾ ਲਹਿਰਾ ਰਿਹਾ ਹੈ ਅਹਿਮਦ ਸ਼ਾਹ ਅਬਦਾਲੀ ਦਾ ਮੋਤੀ ਬਾਗ ਪੈਲੇਸ ਦੇ ਵਿੱਚ। ਮੈਂ ਇੰਨਾ ਕਹਿਣਾ ਚਾਹੁੰਦੀ ਹਾਂ, ਮਾਨ ਸਾਹਿਬ, ਫੈਕਟ ਆਪਣੇ ਦੇਖ ਲਿਆ ਕਰੋ, ਕੋਈ ਉੱਥੇ ਝੰਡਾ ਹੈ ਨਹੀਂ। ਝੰਡਾ ਹੈ ਉਹ ਵੀ ਜਿਹੜਾ ਨਿਸ਼ਾਨ ਸਾਹਿਬ ਦਸਵੇਂ ਪਾਤਸ਼ਾਹ ਦਾ ਸੀ, ਜਿਹੜਾ ਉਹਨਾਂ ਨੇ ਆਪ ਭੇਜਿਆ ਹੈ, ਇੱਕ ਹੁਕਮਨਾਮਾ ਲਿਖ ਕੇ, ਤੇਰਾ ਘਰ ਮੇਰਾ ਅਸਹਿ। ਔਰ ਜਿਨ੍ਹਾਂ ਨੇ ਵਰ ਦਿੱਤਾ ਹੈ, ਜਿਨ੍ਹਾਂ ਦੀ ਬਦੌਲਤ ਘਰ ਬਸ ਰਿਹਾ ਹੈ, ਉਹ ਨਿਸ਼ਾਨ ਸਾਹਿਬ ਜ਼ਰੂਰ ਹੈਗਾ। ਸਭ ਤੋਂ ਉੱਪਰ ਮੋਤੀ ਬਾਗ ਦੇ ਗੁਰਦੁਆਰੇ ਦੇ ਵਿੱਚ ਸਾਡੇ ਸਭ ਤੋਂ ਉੱਪਰ ਘਰ ਦੇ ਉੱਪਰ ਇੱਕ ਕਮਰਾ ਹੈ ਜਿੱਥੇ ਗੁਰਦੁਆਰਾ ਗ੍ਰੰਥ ਸਾਹਿਬ ਨੇ, ਸ਼ਸਤਰ ਨੇ ਔਰ ਉਹ ਨਿਸ਼ਾਨ ਸਾਹਿਬ ਨੇ, ਉਹ ਜ਼ਰੂਰ ਝੂਲ ਰਹੇ ਨੇ।
ਇਸ ਤਰ੍ਹਾਂ ਨਿੱਜੀ ਟਿੱਪਣੀ ਕਿਸ ਤਰ੍ਹਾਂ ਵਾਜਬ ਸਮਝਦੇ ਹੋ?
ਦੇਖੋ, ਇਹਦੇ ਉੱਤੇ ਮੈਂ ਨਹੀਂ ਕਹਿਣਾ ਚਾਹੁੰਦੀ ਕੁਝ। ਮੈਂ ਇੰਨਾ ਸਮਝਦੀ ਹਾਂ ਕਿ ਪਹਿਲੇ ਆਪਣੀ ਜ਼ਿੰਮੇਵਾਰੀ ਸਾਂਭੋ ਸਾਰੇ ਜਣੇ, ਜੋ ਲੋਕਾਂ ਦੀ ਪੀੜਾ ਉਹਨਾਂ ਨੂੰ ਸਮਝੋ ਔਰ ਇਹ ਫਾਲਤੂ ਗੱਲਾਂ ਨੂੰ ਬੰਦ ਕਰੋ।
ਪਰਸੋਂ ਅਸੀਂ ਫੌਗਿੰਗ ਮਸ਼ੀਨਾਂ ਲਿੱਤੀਆਂ, ਕੋਈ 300 ਫੌਗਿੰਗ ਮਸ਼ੀਨ ਲੈ ਲਈ ਹੈ ਤੇ ਹੁਣ ਯੂਥ ਅਕਾਲੀ ਦਲ ਦੀ ਡਿਊਟੀ ਲਾਈ ਹੈ ਕਿ ਹਰ ਰੋਜ਼ ਅਗਲੇ ਮਹੀਨੇ ਵਾਸਤੇ ਉਹਨਾਂ ਪਿੰਡਾਂ ਵਿੱਚ ਮੱਛਰ ਮਾਰਨ ਵਾਲੀ ਉਹ ਸਾਰੀ ਸਪਰੇਅ ਪੂਰੇ ਪਿੰਡ 'ਚ ਲਗਾਤਾਰ ਇੱਕ ਮਹੀਨੇ ਦੀ ਸੇਵਾ ਸਾਰੇ ਉਹ ਪਿੰਡਾਂ ਵਿੱਚ ਅਸੀਂ ਕੀਤੀ ਜਾਊਗੀ। ਮਤਲਬ 2-3 ਦਿਨਾਂ ਤੋਂ ਸ਼ੁਰੂ ਹੋ ਜਾਊਗੀ ਜਿਹੜੀ ਫੌਗਿੰਗ ਦੀ। ਤੇ ਬਾਕੀ ਅਸੀਂ ਡਾਕਟਰਾਂ ਦੀ ਇੱਕ 125 ਟੀਮ ਤਿਆਰ ਕਰ ਲਈ ਹੈ ਤੇ ਉਹ ਡਾਕਟਰਾਂ ਦੀ ਉਹਨਾਂ ਪਿੰਡਾਂ 'ਚ ਕੈਂਪ ਲਾਉਣਗੇ ਇੱਕ ਮਹੀਨਾ ਪੂਰਾ, ਕਿਉਂਕਿ ਹੁਣ ਪਾਣੀ ਜਦੋਂ ਥੱਲੇ ਚਲਾ ਗਿਆ, ਅਸਲੀ ਸੇਵਾ ਹੁਣ ਸ਼ੁਰੂ ਹੋ ਰਹੀ ਹੈ, ਕਿਉਂਕਿ ਉਦੋਂ ਤਾਂ ਨੁਕਸਾਨ ਹੋ ਗਿਆ, ਪਰ ਹੁਣ ਆਪਾਂ ਸਾਰਿਆਂ ਨੇ ਮਦਦ ਕਰਨੀ ਹੈ। ਪਰ ਮੈਨੂੰ ਦੁੱਖ ਇਸ ਗੱਲ ਦਾ ਯਾਰ, ਦੇਖੋ ਪੰਜਾਬੀ ਖਾਲਸਾ ਜੀ, ਤੁਸੀਂ ਹਿੰਦੁਸਤਾਨ 'ਚ ਜਿੱਥੇ ਕਿਸੇ ਮੁਸ਼ਕਲ ਆਉਂਦੀ ਨਾ, ਸਭ ਤੋਂ ਪਹਿਲੇ ਆਪਾਂ ਚਲੇ ਜਾਂਦੇ ਹਾਂ। ਹੁਣ ਗੁਜਰਾਤ ਵਿੱਚ ਭੁਚਾਲ ਆਇਆ ਸੀ, ਆਪਣੇ ਲੋਕ ਇੱਥੋਂ ਉੱਥੇ ਲੰਗਰ ਲੈ ਕੇ ਗਏ, ਘਰ ਬਣਾਉਣ ਵਾਸਤੇ ਸੇਵਾ ਲਿੱਤੀ, ਸਾਰੇ ਕਿਤੇ ਗਏ। ਤਾਮਿਲਨਾਡੂ ਸੁਨਾਮੀ ਆਈ, ਆਪਣੇ ਇੱਥੋਂ ਗਏ ਲੋਕ। ਜਦੋਂ ਸਾਡੇ ਤੇ ਆਪਣੇ ਵਿਪਤਾ ਪਈ ਆ, ਕੋਈ ਨਹੀਂ ਖੜਾ ਤੁਹਾਡੇ ਨਾਲ। ਕਿਸੇ ਦੇਸ਼ ਦੀ ਨਾ ਸੈਂਟਰ ਸਰਕਾਰ, ਨਾ ਸੂਬਾ ਸਰਕਾਰ, ਨਾ ਕਿਸੇ ਸੂਬੇ ਦੀ ਸਰਕਾਰ, ਨਾ ਕੋਈ ਸੂਬੇ ਕਿਸੇ ਹੋਰ ਸੂਬੇ ਤੇ ਕੋਈ ਲੋਕ ਆਏ ਤੁਹਾਡੀ ਸਾਥ ਦੇਣ ਵਾਸਤੇ, ਤੇ ਆਪਾਂ ਹਰ ਵਾਸਤੇ ਖੜਦੇ ਹਾਂ। ਆਹ ਫਰਕ ਹੈ, ਆਹ ਗੁਰੂ ਮਹਾਰਾਜ ਦੀ ਬਖਸ਼ਿਸ਼ ਆਪਾਂ ਨੂੰ ਆ। ਦੇਖੋ ਆਹ ਕਿੱਡਾ ਵੱਡਾ ਤੇ ਮੈਂ ਧੰਨਵਾਦ ਕਰਦਾ ਆਪਣੀ ਕੌਮ ਤੇ, ਜਿਨ੍ਹਾਂ ਨੇ ਆਪ ਆਪਣੀ ਸੇਵਾ ਕੀਤੀ।
ਜਿਹੜੇ ਇਲਾਕਿਆਂ 'ਚ ਨੁਕਸਾਨ ਨਹੀਂ ਸੀ, ਸਾਰੇ ਆਪਣੇ ਕੋਈ ਕਣਕ ਲੈ ਕੇ ਜਾ ਰਿਹਾ ਸੀ, ਕੋਈ ਰਾਸ਼ਨ ਲੈ ਕੇ ਜਾ ਰਿਹਾ ਸੀ, ਆਪ ਮੁਹਾਰੇ ਟਰਾਲੀਆਂ ਤੇ ਉੱਥੇ ਗਏ ਹੈ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਸਪਿਰਿਟ ਆ, ਆਪਾਂ ਆਪਣੇ ਪੈਰਾਂ ਤੇ ਖੜਨ ਨੂੰ ਲੋੜ ਵੀ ਨਹੀਂ। ਆਪਾਂ ਇੰਨੇ ਤਗੜੇ ਆ, ਆਪਾਂ ਆਪਣੇ ਪੈਰਾਂ ਤੇ ਖੜੇ ਆਪ ਹੀ ਹੋਣਾ ਤੇ ਭਾਵੇਂ ਜੋ ਮਰਜ਼ੀ ਹੋ ਜੇ। ਤੁਸੀਂ ਦੇਖ ਲਓ, ਮੈਂ ਇੱਕ ਗੱਲ ਕਰ ਰਿਹਾ ਸੀ, ਹਰਿਆਣਾ ਵਾਲੇ ਰੋਜ਼ ਰੌਲਾ ਪਾਉਂਦੇ, ਪਾਣੀ ਸਾਨੂੰ ਦਿਓ, ਪਾਣੀ ਸਾਡਾ ਲੈ ਗਏ, ਰਾਜਸਥਾਨ ਵਾਲੇ ਅੱਧਾ ਪਾਣੀ ਲੈ ਗਏ। ਜਦੋਂ ਪਾਣੀ ਨਾਲ ਤਬਾਹੀ ਹੋਈ, 1 ਰੁਪਈਏ ਦੀ ਮਦਦ ਨਹੀਂ ਕੀਤੀ। ਲੈਣ ਵਾਸਤੇ ਸਭ ਖੋਹਣ ਵਾਸਤੇ ਆਪਣਾ ਤਿਆਰ ਹੈ, ਪਰ ਜਦੋਂ ਜ਼ਰੂਰਤ ਹੈ ਉਦੋਂ ਤੁਹਾਡਾ ਸਾਥ ਨਹੀਂ ਦਿੱਤਾ। ਇਸ ਕਰਕੇ ਜੇ ਪੰਜਾਬ ਨੂੰ ਬਚਾਉਣਾ, ਆਪਣੇ ਆਪ ਹੀ ਤਕੜਾ ਹੋਣਾ ਪੈਣਾ, ਆਪਣੇ ਆਪ ਹੀ ਤਗੜਾ ਹੋਣਾ ਪੈਣਾ। ਆ ਦਿੱਲੀ ਵਾਲੀਆਂ ਪਾਰਟੀਆਂ ਸਾਰੀਆਂ ਇੱਥੇ ਲੁੱਟਣ ਵਾਸਤੇ ਆਉਂਦੀਆਂ, ਸੇਵਾ ਕਰਨ ਵਾਸਤੇ ਨਹੀਂ। ਤੋ ਇਸ ਕਰਕੇ ਮੈਂ ਧੰਨਵਾਦ ਕਰਦਾ ਸਾਰੀ ਲੀਡਰਸ਼ਿਪ ਦਾ। ਤੁਸੀਂ ਅੱਜ ਮੁਕਤਸਰ ਜ਼ਿਲ੍ਹੇ ਤਰਫੋਂ ਆਪਾਂ ਇੱਥੋਂ ਆਪਾਂ 100 ਟਰੱਕ ਦੇਖੋ ਭਰਿਆ ਪਿਆ, ਡੱਟੇ ਟਰੱਕ ਹੈ। ਆਪਾਂ ਹੁਣ ਜਿਹੜੇ ਯੂਥ ਮੁੰਡੇ ਦੇ ਡਿਊਟੀ ਲਾਈ ਹੈ ਸਾਰੇ, ਕਿ ਹੁਣ ਉਹਨਾਂ ਪਿੰਡਾਂ ਜਾ ਕੇ ਪਿੰਡ ਪਿੰਡ ਵਿੱਚ ਅਸੀਂ ਡਿਸਟ੍ਰੀਬਿਊਸ਼ਨ ਕਰਾਂਗੇ।
ਕਿ ਅਸੀਂ ਨੀਤੀਆਂ ਤੇ ਆਧਾਰਿਤ ਸਰਕਾਰ ਚੁਣ ਲਈਏ, ਮੁੱਦਿਆਂ ਨੂੰ ਸਾਹਮਣੇ ਰੱਖ ਕੇ ਸਰਕਾਰ ਚੁਣ ਲਈਏ। ਯਾਰ ਤੁਸੀਂ ਇੱਥੇ ਡਰਾਈਵਰ ਰੱਖਣਾ ਹੋਵੇ ਮੁੰਡਾ ਜਾਂ ਕੋਈ ਕੰਮ ਕਰਨਾ ਹੋਵੇ, ਤੁਸੀਂ ਕੀ ਆਹਨੇ ਹੋ? ਗੱਡੀ ਚਲਾ ਕੇ ਵਿਖਾ। ਤੇ ਪਤੰਦਰੋਂ ਪੰਜਾਬ ਐਂ ਫੜਾ ਦਿੰਦੇ ਹੋ ਕਿਸੇ ਨੂੰ, ਕਿਵੇਂ ਮਰਜ਼ੀ ਚਲਾਈ ਜਾਵੇ। ਇੰਨੀ ਕਹੇ ਆਪਾਂ ਜੰਗਜੂ ਵੀ ਆ, ਆਪਾਂ ਮਿਹਨਤੀ ਵੀ ਆ, ਬਹਾਦਰ ਵੀ ਆ। ਔਰ ਇਹ ਅਸੀਂ ਨਹੀਂ ਕਹਿ ਰਹੇ, ਇਹ ਸਾਡੀ ਹਿਸਟਰੀ ਦੱਸ ਰਹੀ ਹੈ। ਤੇ ਫਿਰ ਮਸਲਾ ਕੀ ਹੋ ਗਿਆ? ਸਾਡੀ ਸਟੇਟ ਸਭ ਤੋਂ ਜ਼ਿਆਦਾ ਕਰਜ਼ਈ ਹੈ ਰੇਸ਼ੋ ਵਾਈਜ਼। ਅਸੀਂ ਦਿਵਾਲੀਆ ਹੋਣ ਦੇ ਜਮਾਂ ਨੇੜੇ ਖੜੇ ਆ, ਅਸੀਂ ਬਾਹਰ ਭੱਜ ਰਹੇ ਹਾਂ। ਔਰ ਮੈਨੂੰ ਪਰਸੋਂ ਹੁਸ਼ਿਆਰਪੁਰ ਤੋਂ ਇੱਕ ਅਜੀਬ ਗੱਲ ਸੁਣਨ ਨੂੰ ਮਿਲੀ, ਜਿੱਥੇ ਅਸੀਂ ਗਏ ਸੀ, ਜਿਹੜਾ ਮੁੰਡਾ ਸਾਡਾ ਸ਼ਹੀਦ ਕਰਤਾ ਬਹੁਤ ਹੀ ਨਿਰਦਈ ਤਰੀਕੇ ਨਾਲ ਇੱਕ ਪ੍ਰਵਾਸੀ ਨੇ। ਉੱਥੇ ਮੈਨੂੰ ਨਵੀਂ ਗੱਲ ਮਿਲੀ ਸੁਣਨ ਨੂੰ, ਆਂਹਦੇ ਜੀ ਪੰਜਾਬ ਕਿਵੇਂ ਚਲਾਉਂਗੇ ਜੇ ਪ੍ਰਵਾਸੀ ਚਲੇ ਗਏ ਤਾਂ? ਉਹ ਜਿਨ੍ਹਾਂ ਨੇ ਦੇਸ਼ ਦਾ ਢਿੱਡ ਭਰਿਆ, ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਵਾਇਆ, ਹੁਣ ਉਹਨਾਂ ਨੂੰ ਪ੍ਰਵਾਸੀਆਂ ਦੇ ਆਸਰੇ ਪੰਜਾਬ ਚਲਾਉਣਾ ਪਊਗਾ ਯਾਰ।
ਮੈਂ ਤਾਂ ਸੁਣਿਆ ਸੀ ਪੰਜਾਬ ਗੁਰੂਆਂ ਦੇ ਨਾਂ ਤੇ ਵਸਦਾ ਹੈ, ਇਹਨਾਂ ਦੇ ਪ੍ਰਵਾਸੀਆਂ ਦੇ ਨਾਂ ਤੇ ਵਸਣ ਲੱਗ ਗਿਆ। ਕਮਾਲ ਹੈ। ਔਰ ਜਿਹੜੀਆਂ ਪਾਰਟੀਆਂ, ਚਾਹੇ ਉਹ ਨੈਸ਼ਨਲ ਹੋਣ, ਚਾਹੇ ਉਹ ਪੰਥ ਦੇ ਨਾਂ ਤੇ ਬਣੀਆਂ ਪਾਰਟੀਆਂ ਹੋਣ, ਇਹਨਾਂ ਨੂੰ ਸੱਪ ਸੁੰਘ ਗਿਆ, ਬੋਲਦੇ ਹੀ ਨਹੀਂ ਕਿ ਅਸੀਂ ਇੱਕ ਡੋਮਿਸਾਈਲ ਦਾ ਕਾਨੂੰਨ ਮੰਗ ਰਹੇ ਹਾਂ। ਪ੍ਰਵਾਸੀਆਂ ਦੇ ਪੁਆਇੰਟ ਆਫ ਵਿਊ ਤੋਂ ਕਹਿ ਰਿਹਾ ਮੈਂ, ਜੋ ਹਿਮਾਚਲ ਪ੍ਰਦੇਸ਼ 'ਚ ਹੈ, ਈਸਟਰਨ ਸਟੇਟ 'ਚ ਹੈ, ਸਾਊਥ ਸਟੇਟ 'ਚ ਹੈ, ਤੇ ਪੰਜਾਬ 'ਚ ਬਣ ਜੂ ਤਾਂ ਇਹਨਾਂ ਨੂੰ ਗੋਲੀ ਵੱਜ ਜੂਗੀ। ਕਿਉਂ ਨਹੀਂ ਬਣਨਾ ਚਾਹੀਦਾ? ਪਰ ਨਹੀਂ ਜੀ, ਪੰਜਾਬ 'ਚ ਨਹੀਂ ਬਣ ਸਕਦਾ, ਕਿਉਂਕਿ ਇੱਕ ਗੱਲ ਯਾਦ ਰੱਖਿਓ ਜੀ ਕਿ ਤੁਹਾਡੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ। ਪੰਜਾਬ ਦੇ ਵਿੱਚ ਉਹ ਆਂਹਦੇ ਤੁਸੀਂ ਰਹੋਗੇ, ਲੇਕਿਨ ਬਾਹਰਲਿਆਂ ਦੀ ਵੋਟਾਂ ਦੇ ਸਹਾਰੇ ਰਾਜ ਬਾਹਰ ਦੇ ਕਰਨਗੇ। ਮੈਂ ਤੁਹਾਨੂੰ ਇੱਕ ਗੱਲ ਕਹਿ ਸਕਦਾ, ਮੈਨੂੰ ਇੱਥੇ ਬਹਿ ਕੇ ਜੋ ਦੁਕਾਨਾਂ ਦੀ ਲਿਸਟ ਸੀ ਗੁਰਪ੍ਰੀਤ, ਔਰ ਜੋ ਮੈਂ ਇਹਨਾਂ ਨੂੰ ਵੇਖ ਰਿਹਾ, ਇਹਨਾਂ ਚਿਹਰਿਆਂ ਨੂੰ, ਕਿਉਂਕਿ ਆਪਾਂ ਤਾਂ ਦਿਸ ਜਾਂਦੇ ਆ, ਅੱਜ ਸਾਡੇ ਨਾਲ ਜਦੋਂ ਇਹ ਬੈਠੇ ਨੇ ਤਾਂ ਮੈਂ ਕਹਿ ਸਕਦਾ ਇੱਕ ਮੁਕੰਮਲ ਪੰਜਾਬ ਨਜ਼ਰ ਆ ਰਿਹਾ ਹੈ। ਜਿਹੜਾ ਸਾਡਾ ਭਾਈਚਾਰਕ ਸਾਂਝ ਹੈ, ਜਿਹਦੇ ਸਿਰ ਤੇ ਅਸੀਂ ਕਾਇਮ ਹੈ। ਔਰ ਤੁਸੀਂ ਇੱਕ ਗੱਲ ਬਲੀਵ ਕਰਿਓ ਜੇ, ਲੜਾਈ ਹੱਕ ਔਰ ਸੱਚ ਦੀ ਹੈ। ਔਰ ਬਣਾਉਣ ਦੀ ਕੀ ਕੋਸ਼ਿਸ਼ ਹੋ ਰਹੀ ਹੈ ਕਿ ਨਾ ਜੀ, ਹਿੰਦੂ ਤਾਂ ਇੱਧਰ ਸੋਚਦਾ ਹੈ, ਸਿੱਖ ਇੱਧਰ ਸੋਚਦਾ ਹੈ।